ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਮਤਲਬ ਬਾਹਾਂ ਦੇ ਕੱਪੜੇ ਨੂੰ ਕਿਵੇਂ ਰੱਖੀਏ ਕਿ ਜਿਹੜੀ ਉਹਨਾਂ ਦੀ ਕਾਟ ਆ ਬਿਲਕੁਲ ਆਪਣੀ ਸਹੀ ਆ ਜਾਵੇ। ਦੇਖੋ, ਜਦੋਂ ਆਪਾਂ ਜਿਹੜੇ ਕਿ ਕੁੜਤੀ ਮਤਲਬ ਕਮੀਜ਼ ਦੇ ਪੱਲੇ ਆਪਾਂ ਇਸ ਤਰ੍ਹਾਂ ਰੱਖਦੇ ਹੁੰਦੇ ਹਾਂ ਅਲੱਗ-ਅਲੱਗ ਕਰਕੇ, ਜਦੋਂ ਆਪਾਂ ਉਹਨਾਂ ਵਿੱਚ ਕਾਟਾਂ ਪਾਉਣੀਆਂ ਹੁੰਦੀਆਂ ਨੇ, ਪਰ ਜਿਹੜੀ ਕਿ ਬਾਹਾਂ ਦੇ ਕੱਪੜੇ ਵਿੱਚ ਆਪਾਂ ਜਦੋਂ ਕਾਟ ਪਾਉਣੀ ਆ, ਉਹ ਆਪਾਂ ਇਸ ਤਰ੍ਹਾਂ ਅਲੱਗ-ਅਲੱਗ ਨਹੀਂ ਰੱਖਣੇ। ਉਹਨਾਂ ਨੂੰ ਆਪਾਂ ਦੋਨਾਂ ਸਿੱਧੀ ਸਾਈਡ ਨੂੰ ਇਸ ਤਰ੍ਹਾਂ ਮਿਲਾ ਕੇ ਅਤੇ ਉਹਨੂੰ ਇੱਕ ਵਾਰ ਇਸ ਤਰ੍ਹਾਂ ਫੋਲਡ ਕਰਕੇ ਰੱਖਣਾ। ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਕਿ ਆਪਣੇ ਆਪਾਂ ਬਾਹਾਂ ਦੇ ਵਿੱਚ ਅੱਗੇ ਵਾਲੀ ਕਾਟ ਪਾਉਂਦੇ ਹੈਗੇ, ਉਹ ਬਿਲਕੁਲ ਆਪਣੀ ਸਹੀ ਆਉਂਦੀ ਹੈ ਅਤੇ ਆਪਣੇ ਦੋਨਾਂ ਪੱਲਿਆਂ ਦੇ ਵਿੱਚ ਮਤਲਬ ਇੱਕ ਸਿੱਧੀ ਸਾਈਡ ਅਤੇ ਇੱਕ ਮਤਲਬ ਖੱਬੀ ਸਾਈਡ, ਦੋਨੇ ਪਾਸੇ ਬਿਲਕੁਲ ਸਿੱਧੀ ਆ ਜਾਂਦੀ ਹੈਗੀ। ਅਤੇ ਵੈਸੇ ਤਾਂ ਕਾਟ ਦੂਸਰੇ ਲੋਟ ਵੀ ਆ ਜਾਂਦੀ ਹੈ ਸਹੀ, ਪਰ ਉਹਦੇ ਨਾਲ ਕਈ ਵਾਰ ਆਪਣੀ ਗਲਤੀ ਹੋ ਜਾਂਦੀ ਹੈਗੀ। ਦੇਖੋ, ਹੁਣ ਜੇ ਆਪਾਂ ਇਹ ਕਾਟ ਪਾਉਣ ਵੇਲੇ ਸਭ ਤੋਂ ਪਹਿਲਾਂ ਆਪਾਂ ਉੱਪਰ 2 ਇੰਚ 'ਤੇ ਨਿਸ਼ਾਨੀ ਲਾਉਣੀ ਆ ਅਤੇ ਉਸ ਤੋਂ ਬਾਅਦ ਆਪਾਂ 9 ਇੰਚ 'ਤੇ, ਕਿਉਂਕਿ ਇਹਨਾਂ ਦਾ ਮੋਢਾ ਹੈਗਾ ਜਿਹੜਾ 10 ਇੰਚ ਤਿਆਰ ਆ। ਅਤੇ ਨੀਚੇ ਨੂੰ ਜਿਹੜੀ ਆਪਾਂ ਡੂੰਘਾਈ ਦੇਣੀ ਆ, ਉਹ ਆਪਾਂ ਦੇਣੀ ਹੈ ਜੀ 3.5 'ਤੇ। ਅਤੇ ਇਹ ਉੱਪਰ ਜਿਹੜੀ ਆਪਣੀ 2 ਇੰਚ ਦੀ ਨਿਸ਼ਾਨੀ ਲਾਈ ਵੀ ਆ, ਉਹਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਟੇਢੀ ਨਿਸ਼ਾਨੀ ਨਾਲ ਮਿਲਾ ਦੇਣਾ ਗਾ। ਅਤੇ ਉਦੋਂ ਬਾਅਦ 'ਚ ਆਪਾਂ 1 ਇੰਚ ਦੀ ਕਾਟ ਪਾਉਣੀ ਹੈਗੀ, ਅੱਧੀ ਇੰਚ ਇੱਧਰਲੀ ਸਾਈਡ ਅਤੇ ਅੱਧੀ ਇੰਚ ਦੂਸਰੀ ਸਾਈਡ। ਅਤੇ ਉਦੋਂ ਬਾਅਦ 'ਚ ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਦੇ ਦੇਵਾਂਗੇ। ਅਤੇ ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਬਹੁਤ ਵਧੀਆ ਗੁਲਾਈ ਨਾਲ ਜਿਹੜੀ ਕਿ ਆਪਣੀ ਮਤਲਬ ਆ ਜਾਂਦੀ ਹੈਗੀ ਗੁਲਾਈ ਬਾਂਹ ਦੀ। ਅਤੇ ਉਸ ਤੋਂ ਬਾਅਦ ਆਪਾਂ ਬਾਂਹ ਮੂਹਰੀ ਰੱਖਾਂਗੇ। ਬਾਂਹ ਮੂਹਰੀ ਜਿੰਨੀ ਹੈਗੀ ਹੈ ਅਤੇ ਉਦੋਂ ਆਪਾਂ 1.5 ਇੰਚ ਕੱਪੜਾ ਵਧਾ ਕੇ ਰੱਖਾਂਗੇ ਐਕਸਟਰਾ। ਅਤੇ ਇੱਧਰੋਂ ਮੋਢੇ ਕੋਲੋਂ ਵੀ ਆਪਾਂ ਜੀ ਐਕਸਟਰਾ ਕੱਪੜੇ ਨੂੰ ਵਧਾ ਕੇ ਆਪਾਂ ਨਿਸ਼ਾਨੀ ਲਾ ਕੇ ਜਿਹੜਾ ਆਪਣਾ ਵੱਧ ਕੱਪੜਾ ਹੁੰਦਾ ਗਾ, ਉਹਨੂੰ ਆਪਾਂ ਕੱਟ ਕੇ ਬਸ ਲਾ ਦੇਣਾ ਗਾ। ਦੇਖੋ, ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਕਿ ਬਾਹਰਲੀ ਸਾਈਡ ਵਾਲੀ ਹੈਗੀ ਕਾਟ ਦੀ ਆਪਾਂ ਨਿਸ਼ਾਨੀ ਲਾਈ ਹੈਗੀ, ਗੁਲਾਈ ਹੈਗੀ, ਆਪਾਂ ਉਹਨੂੰ ਕੱਟ ਕਰਾਂਗੇ ਅਤੇ ਉਸ ਤੋਂ ਬਾਅਦ ਸਿਰਫ ਦੋ ਫਰੰਟ ਪੱਲੇ ਚੱਕ ਕੇ ਹੀ ਆਪਾਂ ਇਹਨੂੰ ਕਟਿੰਗ ਕਰਾਂਗੇ। ਅਤੇ ਇਸ ਤਰ੍ਹਾਂ ਜਿਵੇਂ ਆਪਾਂ ਬਾਹਾਂ ਦੇ ਕੱਪੜੇ ਦੀ ਤੈਅ ਲਾ ਕੇ ਰੱਖਦੇ ਹੁੰਦੇ ਹਾਂ ਕਿ ਇਹ ਕਾਟ ਆਪਣੀ ਬਿਲਕੁਲ ਸਹੀ ਆਉਂਦੀ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਇਹ ਜਿਵੇਂ ਕਿ ਇਹਨੂੰ ਬਾਂਹ ਨੂੰ ਹੁਣ ਆਪਾਂ ਪਾਕਿਸਤਾਨੀ ਸ਼ੇਪ ਦੇਣੀ ਚਾਹੁੰਦੇ ਹੈਗੇ, ਤਾਂ ਜਿੰਨੀ ਆਪਣੀ ਬਾਂਹ ਮੂਹਰੀ ਹੁੰਦੀ ਹੈਗੀ, ਉਦੋਂ ਆਪਾਂ 1 ਇੰਚ ਘਟਾ ਕੇ ਇਹ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਨਿਸ਼ਾਨੀ ਲਾਵਾਂਗੇ। ਅਤੇ ਦੇਖੋ ਜੀ, ਇੱਥੇ ਆਪਣਾ 10 ਇੰਚ ਮੋਢਾ ਜਿਹੜਾ ਕਿ ਆਪਣਾ ਤਿਆਰ ਹੋ ਗਿਆ। ਅਤੇ ਹੁਣ ਆਪਣੀ ਬਾਂਹ ਮੂਹਰੀ ਹੈਗੀ, ਉਦੋਂ 1 ਇੰਚ ਆਪਾਂ ਘਟਾ ਕੇ ਇਹਨੂੰ ਪਾਕਿਸਤਾਨੀ ਸ਼ੇਪ ਦੇ ਦੇਣੀ ਆ ਬਾਂਹ ਨੂੰ। ਅਤੇ ਇਸ ਤਰ੍ਹਾਂ ਜਿਹੜੀ ਕਿ ਆਪਾਂ ਬਾਂਹ ਦੀ ਕਟਿੰਗ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ। ਅਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇ ਐਂਡ ਤੱਕ ਬਣੇ ਰਹੇ, ਤੁਹਾਡਾ ਸਾਰਿਆਂ ਦਾ ਧੰਨਵਾਦ।